ਜੈ ਮਾਤਾ ਦੀ ਜੀ। ਮੈਂ ਆਸ਼ੀਸ਼ ਮਲਹੋਤਰਾ। ਸਾਰੀ ਸੰਗਤ ਨੂੰ ਸਮੂਹ ਕਾਲੀ ਦੁਆਰਾ ਦੇ ਸੇਵਾਦਾਰਾਂ ਵੱਲੋਂ ਮਾਂ ਦੀ ਅਸ਼ਟਮੀ ਦੀ ਬਹੁਤ ਬਹੁਤ ਵਧਾਈ ਹੋਏ। ਘਰ ਘਰ ਮਹਾਮਾਈ ਕੰਜਕਾਂ ਦੇ ਰੂਪ 'ਚ ਫੇਰਾ ਪਾਏ ਤੇ ਸਭ ਦੇ ਦੁੱਖ ਤਕਲੀਫਾਂ ਸੰਕਟ ਦੂਰ ਕਰੇ, ਸਭ ਦੀਆਂ ਝੋਲੀਆਂ ਭਰੇ। ਇਹੋ ਹੀ ਅਰਦਾਸ ਹੈ, ਕਿਉਂਕਿ ਮਾਂ ਜਾਣਦੀ ਹੈ ਕਿਹਨੂੰ ਕੀ ਲੋੜ ਹੈ, ਕਿਹਨੂੰ ਕਿਸ ਚੀਜ਼ ਦੀ ਥੋੜ ਹੈ। ਔਰ ਉਹਦੇ ਚਰਨ ਪੈਣੇ ਨੇ, ਸਾਰੀਆਂ ਥੋੜਾਂ ਦੂਰ ਹੋ ਜਾਣੀਆਂ ਨੇ। ਪਰ ਇੱਕ ਚੀਜ਼ ਦਾ ਮੈਸੇਜ ਅਵਸ਼ਯ ਹੈ ਕਿ ਘਰ ਕੰਜਕਾਂ ਜਿਹੜੇ ਨਹੀਂ ਜੰਮਣ ਦਿੰਦੇ, ਉਹਨਾਂ ਨੂੰ ਕੰਜਕਾਂ ਮਨਾਉਣ ਦਾ ਕੀ ਹੱਕ ਹੈ? ਤੇ ਮਾਵਾਂ ਭੈਣਾਂ ਦੀ ਜਿਹੜੇ ਨਾ ਕਰਨ ਇੱਜ਼ਤ, ਦਰ ਮਾਂ ਦੇ ਆਉਣ ਦਾ ਕੀ ਹੱਕ ਹੈ? ਆਪਣੀ ਮਾਂ ਦਾ ਜਿਹੜੇ ਨੀ ਮਾਣ ਕਰਦੇ, ਇਸ ਮਾਂ ਨੂੰ ਮਨਾਉਣ ਦਾ ਕੀ ਹੱਕ ਹੈ? ਤੇ ਮਾਂ ਬਾਪ ਅੱਗੇ ਜੋ ਨਹੀਂ ਝੁਕ ਸਕਦੇ, ਇੱਥੇ ਸੀਸ ਝੁਕਾਉਣ ਦਾ ਕੀ ਹੱਕ ਹੈ? ਸੋ ਕੰਜਕਾਂ ਦਾ ਆਸ਼ੀਰਵਾਦ ਮੰਗਦੇ ਹਾਂ ਆਪਾਂ। ਮਹਾਮਾਈ ਸਭ ਦੇ ਘਰਾਂ 'ਚ, ਸਭ ਦੇ ਘਰਾਂ 'ਚ ਬਰਕਤ ਬਖਸ਼ੇ। ਜੈ ਮਾਤਾ ਦੀ।
ਬੋਲਦੇ ਨਹੀਂ, ਬੋਲਦੇ ਨਹੀਂ, ਉਹ ਮੂੰਹੋਂ ਬੋਲਦੇ ਨਹੀਂ।
ਉਹ ਜਿਨ੍ਹਾਂ ਰੱਖੀਆਂ
ਤੇਰੇ ਤੇ ਮਾਈ ਡੋਰਾਂ, ਉਹ ਤੇ ਕਦੇ ਡੋਲਦੇ ਨਹੀਂ।
ਜਿਨ੍ਹਾਂ
ਰੱਖੀਆਂ ਤੇਰੇ ਤੇ ਮਾਈ ਡੋਰਾਂ, ਉਹ ਤੇ ਕਦੇ ਡੋਲਦੇ ਨਹੀਂ। ਉਹ ਜਿਹੜੇ ਬੋਲੋ ਜੈ ਮਾਤਾ ਦੀ, ਜੈ ਮਾਤਾ ਦੀ।
ਸਾਰੇ ਬੋਲੋ ਉਹ ਮਿਲ ਕੇ ਬੋਲੋ
ਜੈ ਮਾਤਾ ਦੀ। ਜੈ ਮਾਤਾ ਦੀ।
ਉਹ ਮੋਨੂ ਬੋਲੇ, ਮੈਂ ਵੀ ਬੋਲਾਂ, ਤੁਸੀਂ ਵੀ ਬੋਲੋ, ਉਹ ਮੋਨੀ ਬੋਲੇ, ਮੈਂ ਵੀ ਬੋਲਾਂ, ਉਹ ਜੈ ਮਾਤਾ ਦੀ।
ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ।
ਜਿਨ੍ਹਾਂ ਰੱਖੀਆਂ ਤੇਰੇ ਤੇ ਮਾਈ ਡੋਰਾਂ,
ਉਹ ਤੇ ਕਦੇ ਡੋਲਦੇ ਨਹੀਂ। ਜਿਨ੍ਹਾਂ ਰੱਖੀਆਂ ਤੇਰੇ ਤੇ ਮਾਈ ਡੋਰਾਂ, ਉਹ ਤੇ ਕਦੇ ਡੋਲਦੇ ਨਹੀਂ।
ਉਹ ਜਿਹੜੇ ਜਿਹੜੇ ਘਰ ਵਿੱਚ ਜੋਤ ਤੇਰੀ ਜਗਦੀ,
ਜਿਹੜੇ ਘਰ ਵਿੱਚ ਜੋਤ ਤੇਰੀ ਜਗਦੀ,
ਉਹਨਾਂ ਨੂੰ ਮੁਸੀਬਤਾਂ ਦੀ ਹਵਾ ਵੀ
ਨਾ ਲੱਗਦੀ, ਉਹਨਾਂ ਨੂੰ ਮੁਸੀਬਤਾਂ ਦੀ ਹਵਾ ਵੀ ਨਾ। ਉਹ ਜਿਹਨੂੰ ਰਹਿਣ ਸਦਾ ਤੇਰੀਆਂ ਹੀ ਲੋੜਾਂ, ਉਹ ਤੇ ਕਦੇ ਡੋਲਦੇ ਨਹੀਂ। ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾਂ, ਉਹ ਤੇ